ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦਾ ਕਿ ਤੁਸੀਂ ਠੀਕ ਠਾਕ ਹੋਵੋਗੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤੁਸੀਂ ਜਿੱਥੇ ਵੀ ਹੋਵੋ ਤੰਦਰੁਸਤ ਹੋਵੋ, ਜਿੰਦਾਬਾਦ ਹੋਵੋ, ਜਵਾਨੀਆਂ ਮਾਣੋ। ਲਓ ਜੀ, ਆਪਾਂ ਬਰਨਾਲੇ ਚੱਲੇ ਆ। ਮੈਂ ਆ, ਰਤਨ ਬਾਈ ਮੁਹਾਰ, ਸਾਡੇ ਇਕਾਈ ਪ੍ਰਧਾਨ ਕਿਸਾਨ ਯੂਨੀਅਨ ਦੇ ਸਿੱਧੂਪੁਰ ਦੇ, ਤੇ ਅਸੀਂ ਚੱਲੇ ਆ ਬਰਨਾਲੇ ਤੇ ਤੁਸੀਂ ਵੀ ਨਾਲ ਸਾਡੇ ਬਣੇ ਰਹੋ ਜੇ। ਸਾਡੇ ਨਾਲ ਬਾਈ ਗੁਰੇ ਹਰਾਂ ਨੇ ਜਾਣਾ, ਮਨਦੀਪ ਹਰਾਂ ਨੇ ਜਾਣਾ, ਰਾਜੇ ਨੇ ਜਾਣਾ ਤੇ ਆਪਾਂ ਚੱਲਦੇ ਆਂ ਬਰਨਾਲੇ। ਤੁਸੀਂ ਬਣੇ ਰਹੋ ਜੀ ਸਾਡੇ ਨਾਲ ਤੇ ਤੁਹਾਨੂੰ ਵੀ ਦਿਖਾਉਣੇ ਆ ਅੱਜ ਦਾ ਪ੍ਰੋਗਰਾਮ ਤੇ ਕਰਦੇ ਆਂ ਗੱਲਾਂ ਬਾਤਾਂ ਆਪਾਂ ਇਕੱਠੇ ਹੋ ਕੇ ਸਾਰੇ ਭੈਣ ਭਰਾ। ਪ੍ਰਧਾਨ ਸਾਹਿਬ ਆ ਰਹੇ ਆ।
4 ਕਿਲੋ ਗੰਢੇ, 100 ਦੇ 4 ਕਿਲੋ ਗੰਢੇ, ਆਲੂ ਗੰਢੇ, ਆਲੂ ਗੰਢੇ, 52 ਗੰਢੇ, 100 ਦੇ 4 ਕਿਲੋ, 100 ਦੇ 4 ਕਿਲੋ ਗੰਢੇ, ਵਧੀਆ ਗੰਢੇ, ਦਾਨ ਗੰਢੇ, ਆਲੂ ਗੰਢੇ।
ਉਹ ਪ੍ਰਧਾਨ ਸਾਹਿਬ।
ਠੀਕ ਹੈ ਜੀ, ਠੀਕ ਹੈ, ਵਧੀਆ।
ਠੀਕ ਠਾਕ ਹੋ?
ਹਾਂਜੀ, ਹਾਂਜੀ।
ਚੱਲ ਗਏ।
ਇਹ ਵੀ ਮੈਨੂੰ ਲੱਗਦੀ ਉਗਰਾਹਾਂ ਚੋਂ ਨਿਕਲੀ।
ਆਪਾਂ ਪਹੁੰਚ ਚੁੱਕੇ ਆ ਬਰਨਾਲੇ। ਇੱਥੇ ਰੈਲੀ ਆ ਬਹੁਤ ਵੱਡੀ, ਵਿਖਾਉਣੇ ਆ ਤੁਹਾਨੂੰ।
ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਸਮੇਂ ਦੇ ਵਿੱਚ ਆਪਦੀ ਗੱਲ ਨਿਬੇੜਨ ਦੀ ਬੇਨਤੀ ਹੈ। ਹੁਣ ਬੀਕੇਯੂ ਦੇ ਪ੍ਰਧਾਨ ਖੋਸਾ ਜੀ, ਉਹ 5 ਮਿੰਟ, ਇਸ ਤੋਂ ਅੱਗੇ ਦਸ਼ਮੇਸ਼ ਕਿਸਾਨ ਯੂਨੀਅਨ ਦੇ ਪੰਜਾਬ ਪ੍ਰਧਾਨ ਜਸਦੇਵ ਸਿੰਘ ਜੀ ਤੋਂ ਤਿਆਰ ਰਹਿਣ। ਆਓ ਜੀ ਖੋਸਾ ਸਾਹਿਬ।
ਮੇਰੇ ਬਹੁਤ ਹੀ ਸਤਿਕਾਰਯੋਗ ਦਾਣਾ ਮੰਡੀ ਬਰਨਾਲਾ ਵਿਖੇ ਪਹੁੰਚੇ ਹੋਏ ਜੁਝਾਰੂ ਕਿਸਾਨ ਵੀਰੋ, ਮੇਰੀਆਂ ਮਾਤਾ, ਮੇਰੀਆਂ ਭੈਣਾਂ, ਸਾਰਿਆਂ ਨੂੰ ਦਾਸ ਵਜੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵਡਭਾਗੇ ਹੋ ਜਿਨ੍ਹਾਂ ਨੇ ਕਿਸਾਨੀ ਤੇ ਪਹਿਰਾ ਦਿੰਦੇ ਹੋਏ ਅੱਜ ਇਸ ਇਕੱਠ ਦੇ ਵਿੱਚ ਸ਼ਮੂਲੀਅਤ ਕੀਤੀ ਆ। ਜੇ ਮੈਂ ਗੱਲ ਕਰਾਂ ਅੱਜ ਦੀ ਡੈਮੋਕ੍ਰੇਸੀ ਦੇ ਅਨੁਸਾਰ, ਲੋਕ ਰਾਜ ਦੇ ਅਨੁਸਾਰ ਸਾਨੂੰ ਯੂਨਾਈਟ ਹੋਣ ਦੀ ਲੋੜ ਆ ਔਰ ਏਕਤਾ ਦੀ ਲੋੜ ਆ। ਜਿੰਨੀ ਦੇਰ ਤੱਕ ਸਾਡੀ ਏਕਤਾ ਨਹੀਂ, ਕੋਈ ਮੰਜ਼ਿਲ ਨਹੀਂ ਤੈਅ ਕਰ ਸਕਦੇ।
70 ਸਾਲ ਹੋ ਗਏ ਦੇਸ਼ ਆਜ਼ਾਦ ਹੋਏ। ਜਿਹੜਾ 13 ਫਰਵਰੀ ਦਾ ਦਿਨ ਸਾਡੇ ਲਈ ਬੜਾ ਵਧੀਆ ਦਿਨ ਆ, ਜਿੱਥੇ ਅਸੀਂ ਦਿੱਲੀ ਤੋਂ ਵਾਪਸ ਆਵਾਂਗੇ ਤੇ ਅਸੀਂ ਐ ਨਹੀਂ ਨਗਾਰਿਆਂ ਦੀ ਲੋੜ ਤੇ ਦਿੱਲੀ ਜਾਵਾਂਗੇ ਤੇ ਮੈਂ ਸਮਝਦਾ ਇੰਨਾ ਇਕੱਠ ਹੋਊਗਾ ਕਿ ਵੱਡੇ ਵੱਡੇ ਪਹਾੜ ਵੀ ਬਾਣੀ ਦਾ ਫਰਮਾਨ ਭੁੱਲਣ ਅੰਦਰ ਸਭ ਕੋ ਉੱਪਰ ਦੀ ਸਰਕਾਰ ਮਹਾਰਾਜਾ ਦਾ ਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਇੱਕ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਹਜੇ ਵੀ ਵਿੱਚ ਖੜੇ ਆ, ਤੁਰ ਫਿਰ ਰਹੇ ਆ, ਜਦੋਂ ਇੱਥੋਂ ਪੱਤਰਕਾਰ ਭਰਾ ਆਪਣੇ ਫੋਟੋ ਲੈਂਦੇ ਆ, ਉਹ ਬਹੁਤ ਵੱਡੀ ਦਿੱਕਤ ਆਉਂਦੀ ਆ। ਸੋ ਸਾਰਿਆਂ ਨੂੰ ਬੇਨਤੀ ਕਿ ਵਿੱਚ ਕੋਈ ਖੜਾ ਨਾ ਰਹੇ। ਤੇ ਦੂਸਰੀ ਉਹ ਡੱਬਰ ਸਾਹਿਬ, ਸੌਰੀ, ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਦੇ ਜਗਦੇਵ ਸਿੰਘ ਜੀ ਨਲਤੋਂ, ਉਹਨਾਂ ਦਾ ਸਮਾਂ 3 ਮਿੰਟ, ਸੁਖਪਾਲ ਸਿੰਘ ਜੀ ਡੱਬਰ ਇਸ ਤੋਂ ਬਾਅਦ ਤਿਆਰ ਹੈ।
ਅੱਜ ਸਾਰਾ ਕਿਸਾਨ ਮਜ਼ਦੂਰ ਜਥੇਬੰਦੀਆਂ ਅਤੇ ਸੰਯੁਕਤ ਕਿਸਾਨ ਮੋਰਚਾ, ਕਿਸਾਨ ਵੀਰੋ, ਬੀਬੀਓ, ਨੌਜਵਾਨੋ, ਸਭ ਨੂੰ ਫਤਿਹ ਬੁਲਾਈ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਹੋ ਜੋ ਦਿੱਲੀ ਮੋਰਚਾ ਜਿੱਤਣ ਤੋਂ ਬਾਅਦ ਦੂਜੀ ਵਾਰ ਫੇਰ ਮੈਦਾਨ ਦੇ ਵਿੱਚ ਨਵੇਂ ਦਿੱਲੀ ਮੋਰਚੇ ਦੀ ਤਿਆਰੀ ਵਜੋਂ ਜਿਹੜਾ ਮੈਦਾਨ ਦੇ ਵਿੱਚ ਯੋਧੇ ਨਿਤਰੇ ਹੋ, ਬਹੁਤ ਹੀ ਵਧਾਈ ਦੇ ਹੱਕਦਾਰ ਹੋ। ਇਹ ਦਿੱਲੀ ਮੋਰਚਾ ਪਹਿਲੇ ਮੋਰਚੇ ਤੋਂ ਵੀ ਵੱਡਾ। ਉਹ ਪ੍ਰੋਜੈਕਟਾਂ ਦੇ ਨਾਂ ਥੱਲੇ ਤੇ ਅਡਾਨੀ ਅਤੇ ਦਰਜਨ ਦੇ ਕਰੀਬ ਹੋਰ ਉਹਨਾਂ ਦਾ 9 ਸਾਲਾਂ 14 ਲੱਖ ਕਰੋੜ ਕਰਜ਼ੇ ਤੇ ਲਕੀਰ ਮਾਰੀ ਗਈ ਆ। ਕਿਸਾਨ ਦਾ ਸਿਰਫ, ਪੂਰੇ ਦੇਸ਼ ਦਾ ਕਿਸਾਨ ਤੇ ਖੇਤ ਮਜ਼ਦੂਰ ਦਾ ਕਰਜ਼ਾ 13 ਲੱਖ ਕਰੋੜਾਂ ਦਾ ਮਾਫ ਕਰਨ ਦਾ ਨਾਂ ਨਹੀਂ ਲਿਆ ਜਾ ਰਿਹਾ। ਇਹ ਸਾਨੂੰ ਵੱਡੀ ਚੁਣੌਤੀ ਆ। ਇਹ ਚੁਣੌਤੀ ਦਾ ਯੋਧਿਆਂ ਵਾਂਗੂ ਕਰਾਂਗੇ ਮੁਕਾਬਲਾ। ਉਸੇ ਤਰ੍ਹਾਂ ਜਿਵੇਂ ਬਾਬਾ ਜੀ ਬੰਦਾ ਸਿੰਘ ਬਹਾਦਰ ਨੇ ਕੀਤਾ, ਉਸੇ ਤਰ੍ਹਾਂ ਜਿਵੇਂ ਹੈਗਾ।
ਪੁਰਾਣੀਆਂ ਲੀਹਾਂ ਦੇ ਉੱਤੇ ਲਿਜਾ ਕੇ ਜਿਹੜਾ ਆ 13 ਫਰਵਰੀ ਨੂੰ ਜਿਹੜਾ ਮੋਰਚਾ ਉਸੇ ਤਰ੍ਹਾਂ ਹੀ ਜਿਹੜਾ ਦਿੱਲੀ ਜਾਊਗਾ। ਇਹ ਸਾਰਾ ਸਹਿਯੋਗ ਜਿਹੜਾ ਆ, ਜਿੰਨੇ ਮੇਰੇ ਵੀਰ, ਮਾਤਾਵਾਂ, ਭੈਣਾਂ ਇੰਨੀ ਤਾਦਾਦ ਦੇ ਵਿੱਚ ਇੱਥੇ ਆਏ ਆ, ਮੇਰਾ ਖਿਆਲ ਹੈ ਕਿ ਇਸ ਤੋਂ ਵੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਆ ਇਹ ਦਿੱਲੀ ਮੋਰਚਾ ਜਾ ਕੇ ਲਗਾ ਕੇ ਅਸੀਂ ਫਤਿਹ ਕਰਕੇ ਆਉਣਾ, ਨਾ ਕਿ ਇਸ ਮੋਰਚੇ ਨੂੰ ਅੱਗੇ ਵਾਂਗ ਟਾਰਪੀਡੋ ਕਰਨਾ। ਸਾਨੂੰ ਉੱਥੇ ਇਹੋ ਲੀਡਰ ਕਹਿੰਦੇ ਸੀ ਕਿ ਜੇ
ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦੇ ਅੱਗੇ ਮੇਰਾ ਸਿਰ ਝੁਕਦਾ। ਜਦੋਂ ਜਦੋਂ ਵੀ ਹਿੰਦੁਸਤਾਨ ਦੀਆਂ ਕਾਰਪੋਰੇਟ ਘਰਾਣਿਆਂ ਦੀਆਂ ਸਰਕਾਰਾਂ ਨੇ ਜ਼ੁਲਮ ਦੀ ਅੱਤ ਕੀਤੀ ਆ। ਦੇਸ਼ ਦੇ ਸਾਰੇ ਸਰਕਾਰੀ ਮਹਿਕਮਿਆਂ ਨੂੰ ਵਿੱਚ
ਆਪਦੇ ਸਮੇਂ ਨੂੰ ਨਾ ਲੰਘਣ, ਤਾਂ ਕਿ ਆਪਾਂ ਸਾਰੇ ਬੁਲਾਰੇ ਬੁਲਾ ਸਕੀਏ। ਹੁਣ ਬੇਨਤੀ ਹੈ ਓਮਕਾਰ ਸਿੰਘ, ਪੁਰਾਣਾ ਭੰਗਾਲਾ, ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ, ਸਮਾਂ ਉਹਨਾਂ ਦਾ 3 ਮਿੰਟ ਆ, ਉਸ ਤੋਂ ਅੱਗੇ।
ਕਿਸਾਨ ਭਰਾਵੋ, ਤੁਹਾਨੂੰ ਪਤਾ ਹੀ ਆ ਵੀ ਜਿਹੜੇ ਬੰਦੇ ਨੇ ਕਿਰਤ ਮਿਹਨਤ ਕਰਕੇ ਰੋਟੀ ਖਾਣੀ ਆ ਜਾਂ ਆਪਣੇ ਬੱਚੇ ਪਾਲਣੇ ਨੇ, ਅੱਜ ਕਿਰਤ ਮਿਹਨਤ ਕਰਕੇ ਬੱਚੇ ਪਾਲਣੇ ਕਿੰਨੇ ਔਖੇ ਹੋ ਗਏ ਨੇ। ਔਖੇ ਕੌਣ ਕਰ ਰਹੇ ਨੇ? ਜਿਹੜੇ 20% ਲੋਕ ਨੇ ਕਾਰਪੋਰੇਟ, ਜਿਹੜੇ ਕਾਰਪੋਰੇਟ ਲੋਕ ਨੇ, ਉਹ ਆਪਾਂ 80% ਕਿਰਤੀ ਮਿਹਨਤੀ ਲੋਕਾਂ ਨੂੰ ਰੋਟੀ ਖਾਣ ਕਰਕੇ ਵਾਸਤੇ ਕਿਸੇ ਨਾ ਕਿਸੇ ਤਰੀਕੇ ਕਰਕੇ ਇਹ ਚਾਲਾਂ ਚੱਲ ਰਹੇ ਨੇ ਵੀ ਆਪਣੀ ਜ਼ਿੰਦਗੀ।
ਲਓ ਜੀ, ਅਸੀਂ ਆ ਗਏ ਵਾਪਸ ਰੈਲੀ ਤੋਂ। ਇਕੱਠ ਬਹੁਤ ਜ਼ਿਆਦਾ ਹੀ ਤੁਸੀਂ ਦੇਖਿਆ ਹੀ ਆ। ਅਸੀਂ ਆਪਣੀ ਹਾਜ਼ਰੀ ਲਵਾ ਕੇ ਤੇ ਵਾਪਸ ਜਾ ਰਹੇ ਹਾਂ ਪਿੰਡ ਨੂੰ।